ਇਸ ਕਿਸਮ ਦਾ ਉਪਦੇਸ਼ ਹੈ, ਤੂੰ ਜਿੱਥੇ ਵੀ ਖੜਾ ਖੜਾ ਰਹਿ, ਧਰਮ ਦੇ ਪੈਂਤਰੇ ਚ ਆ ਜਾ, ਅਧਰਮ ਛੱਡ ਦੇ, ਬੁਰਾਈ ਛੱਡ ਦੇ, ਅਛਾਈ ਵੱਲ ਆ ਜਾ। ਬਾਹਰਲੇ ਭੇਖ ਦਾ ਕੀ, ਜੋ ਮਰਜ਼ੀ ਰੱਖ, ਜੋ ਮਰਜ਼ੀ ਖਾਈ ਜਾ, ਜੋ ਮਰਜ਼ੀ ਪੀ ਜਾ। ਜੇ ਕੋਈ ਸ਼ਰਾਬ ਪੀ ਕੇ ਹੀ ਨੇਕ ਕੰਮ ਕਰ ਸਕਦਾ ਹੈ, ਮੈਂ ਕਹਿੰਦਾ ਪੀ ਜਾਵੇ, ਸਾਨੂੰ ਕੀ ਫਰਕ ਪੈਂਦਾ? ਜੇ ਛੱਡ ਕੇ ਬੁਰੇ ਕੰਮ ਕਰਦਾ ਹੈ ਤੇ ਫਿਰ ਉਹ ਉਹਦੇ ਕੰਮ ਦੇਖਣੇ ਨੇ, ਅਸੀਂ ਉਹਦਾ ਖਾਣਾ ਪੀਣਾ ਦੇਖਣਾ। ਜੇ ਉਹ ਤਾਂ ਪੀਂਦਾ ਨਹੀਂ, ਸ਼ਰਾਬ ਨਹੀਂ ਪੀਂਦਾ, ਮਾਂਸ ਨਹੀਂ ਖਾਂਦਾ, ਕਰਦਾ ਬੁਰੇ ਕੰਮ, ਤੇ ਫਿਰ ਉਹਨੂੰ ਕੀ ਕਰਾਂਗੇ ਅਸੀਂ? ਉਹਦੇ ਖਾਣ ਪੀਣ ਨੂੰ ਕੀ ਕਰਾਂਗੇ? ਗੱਲ ਹੈ ਪ੍ਰੈਕਟੀਕਲੀ ਕੀ ਕਰਦਾ, ਪ੍ਰੈਕਟੀਕਲੀ ਉਹਦਾ ਜੀਵਨ ਕੀ ਹੈ, ਸਵਾਲ ਇਹ ਹੈ। ਇਹ ਜਗ੍ਹਾ ਜਗ੍ਹਾ ਹੈਗਾ, ਜਗ੍ਹਾ ਜਗ੍ਹਾ ਦਾ ਐਟਮੋਸਫੀਅਰ ਹੈ, ਜਗ੍ਹਾ ਜਗ੍ਹਾ ਦਾ ਮਤਲਬ ਹੈ ਜਲਵਾਯੂ ਹੈ, ਉਹਦੇ ਹਿਸਾਬ ਨਾਲ ਖੁਰਾਕ ਖਾਣੀ ਪਊਗੀ। ਨਹੀਂ ਖਾਵਾਂਗੇ ਠੰਡ ਵਾਲੇ ਥਾਂ ਤਾਂ ਲੋਕ ਮਰ ਜਾਣਗੇ ਕਈ ਜਗ੍ਹਾ। ਇੱਕੋ ਅਸੀਂ ਕੋਡ ਨਹੀਂ ਲਾਗੂ ਕਰ, ਜੇ ਠੰਡ ਵਾਲੇ ਕਹਿਣ ਜਿੱਥੇ ਰੋਜ਼ ਸ਼ਰਾਬ ਪੀਣੀ ਪੈਂਦੀ ਉਹਨੂੰ ਵੀ ਤੁਸੀਂ ਪੀਓ, ਸਾਰੀ ਦੁਨੀਆ ਪੀਵੇ, ਫਿਰ ਅਸੀਂ ਕੀ ਕਰਾਂਗੇ? ਅਸੀਂ ਕੀ ਕਰਾਂਗੇ? ਸਰੀਰ ਹੈ, ਕਿਸੇ ਵੇਲੇ ਨੂੰ ਕੁਛ ਚਾਹੀਦਾ, ਕਿਸੇ ਵੇਲੇ ਨਹੀਂ ਚਾਹੀਦਾ, ਮਾਹੌਲ ਹੈ। ਗਰਮੀਆਂ ਦੇ ਵਿੱਚ ਅਸੀਂ ਠੰਡੀਆਂ ਚੀਜ਼ਾਂ ਖਾਂਦੇ ਹਾਂ, ਸਰਦੀ 'ਚ ਕੌਣ ਖਾ ਲੂਗਾ ਠੰਡੀ ਚੀਜ਼? ਇੱਥੇ ਆਪੇ ਹੀ ਦੇਖ ਲਓ, ਉਹ ਚੀਜ਼ਾਂ ਸਰਦੀਆਂ 'ਚ ਨਹੀਂ ਅਸੀਂ ਖਾ ਸਕਦੇ ਜਿਹੜੀਆਂ ਗਰਮੀਆਂ 'ਚ ਖਾਂਦੇ, ਫਿਰ ਇੱਥੇ ਸਾਡੀ ਉਹ ਖੁਰਾਕ ਬਦਲ ਜਾਂਦੀ ਹੈ। ਇਹ ਅਲੱਗ ਵਿਸ਼ਾ ਹੈ, ਸਰੀਰ ਦਾ ਵਿਸ਼ਾ ਹੀ ਅਲੱਗ ਹੈ, ਆਤਮਾ ਦਾ ਵਿਸ਼ਾ ਅਲੱਗ ਹੈ। ਸਵਾਲ ਆਤਮਾ ਦੀ ਖੁਰਾਕ ਕੀ ਹੈ? ਕੀ ਆਤਮਾ ਦੀ ਖੁਰਾਕ ਮੋਹ ਹੈ? ਬਿਲਕੁਲ ਨਹੀਂ ਹੈ। ਕੀ ਆਤਮਾ ਦੀ ਖੁਰਾਕ ਲੋਭ 'ਚ ਹੈ? ਬਿਲਕੁਲ ਨਹੀਂ ਹੈ। ਇਹ ਦੋਵੇਂ ਚੀਜ਼ਾਂ ਨਹੀਂ ਛੱਡਦੇ ਅਸੀਂ, ਨਾਲੇ ਉਹਨੂੰ ਬੁਰੀਆਂ ਕਹਿੰਦੇ। ਜਿਹੜੀ ਚੀਜ਼ ਛੱਡਣ ਵਾਲੀ ਹੈ ਤਾਂ ਛੱਡੀ ਨਹੀਂ, ਜਿਹਦਾ ਮਤਲਬ ਹੈ ਕੋਈ ਨਹੀਂ, ਉਹ ਛੱਡੀ ਫਿਰਦੇ ਹੋ। ਇੱਥੇ ਇਹ ਗੱਲਾਂ ਚੱਲ ਪਈਆਂ, ਉੱਥੇ ਹੁਣ ਸਿਆਣੇ ਬੰਦਿਆਂ ਦੀ ਇਹ ਧਰਮ ਦੇ ਉੱਤੇ ਟੌਪਿਕ ਤੇ ਗੱਲ ਚੱਲ ਪਈ ਵੀ ਲੜਾਈ ਉਹਨਾਂ ਗੱਲਾਂ ਦੀ ਕਰਦੇ ਆ ਜਿਨ੍ਹਾਂ ਦਾ ਮਤਲਬ ਹੈ ਕੋਈ ਨਹੀਂ ਧਰਮ ਨਾਲ। ਦੁਨੀਆ 'ਚ ਲੜਾਈ ਉਹਨਾਂ ਗੱਲਾਂ ਦੀ ਹੈ ਜਿਹਦਾ ਧਰਮ ਨਾਲ ਕੋਈ ਮਤਲਬ ਨਹੀਂ ਉਹਨਾਂ ਦਾ। ਆਹ ਚੀਜ਼ ਖਾਣੀ, ਆਹ ਚੀਜ਼ ਨਹੀਂ ਖਾਣੀ, ਕੀ ਲੜਾਈ ਹੈ? ਕੁਛ ਵੀ ਲੜਾਈ ਨਹੀਂ ਹੈ, ਬਕਵਾਸ ਕਰਦੇ ਨੇ ਸਾਰੇ, ਕਿਸੇ ਨੂੰ ਧਰਮ ਦਾ ਕੋਈ ਗਿਆਨ ਨਹੀਂ। ਧਾਰਮਿਕ ਬੰਦਾ ਦੱਸੇ ਕੀ ਖਾਣਾ ਕੀ ਨਹੀਂ ਖਾਣਾ। ਧਰਮ ਦੇ ਜੋ ਨੇੜੇ ਨਹੀਂ ਗਏ, ਪਹਿਲਾਂ ਹੀ ਖਾਣ ਪੀਣ ਤੇ ਪਹਿਲਾਂ ਹੀ ਤੁਸੀਂ ਵਰਸ਼ਨ ਦੇਣ ਲੱਗੇ। ਉਹਨਾਂ ਦੀ ਜ਼ਿੰਦਗੀ ਧਾਰਮਿਕ ਹੈ ਜਿਹੜੇ ਲੋਕ ਕਰਦੇ ਨੇ, ਸਭ ਸਿਆਸੀ ਗੱਲਾਂ ਨੇ, ਸਮਾਜਿਕ ਬੰਦੇ ਨੇ, ਸਮਾਜਿਕ ਗੱਲਾਂ ਕਰਦੇ ਨੇ। ਸਮਾਜ ਸਮਾਜ ਦਾ ਧਰਮ ਨਾਲ ਕੋਈ ਮਤਲਬ ਨਹੀਂ ਹੁੰਦਾ। ਧਰਮ ਸਮਾਜ ਦਾ ਨਿਰਮਾਣ ਕਰਦਾ, ਸਮਾਜ ਦਾ ਨਿਰਮਾਣ। ਜੇ ਉਹ ਸਮਾਜ ਧਰਮ ਦੇ ਧਰਮ ਥਰੂ ਜੇ ਉਹ ਸਮਾਜ ਦਾ ਨਿਰਮਾਣ ਹੀ ਨਹੀਂ ਹੋਇਆ, ਉਹ ਸਮਝ ਦੀਆਂ ਸਮਾਜ ਦੀਆਂ ਗੱਲਾਂ ਸਭ ਝੂਠੀਆਂ ਨੇ, ਗਲਤ ਨੇ।
ਅਨਪੜ੍ਹਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨਹੀਂ ਪੜ੍ਹਾਈਆਂ ਜਾਂਦੀਆਂ ਕਾਲਜਾਂ 'ਚ, ਸਕੂਲਾਂ 'ਚ। ਉਹਦਾ ਤੇ ਚੰਦਰਮੇ ਦੀਆਂ ਜਿਹੜੀਆਂ ਪੁਰਾਣੀਆਂ ਕਹਾਣੀਆਂ ਨੇ ਨਾ, ਕਵਿਤਾਵਾਂ ਲਿਖੀਆਂ ਹੋਈਆਂ, ਅੱਜ ਨਹੀਂ ਉੱਥੇ ਉਹਨਾਂ ਤੇ ਨਹੀਂ ਖੋਜ ਹੋ ਰਹੀ, ਉਹਨਾਂ ਨੂੰ ਨਹੀਂ ਕੋਈ ਪੁੱਛਦਾ ਹੈ। ਅੱਜ ਦੀ ਦੇਖੋ, ਅੱਜ ਖੋਜ ਹੈ ਪੂਰੀ, ਚੰਦਰਮੇ ਤੱਕ ਲੋਕ ਜਾਇਆ ਹੈ, ਉਹ ਗਈਆਂ ਗੱਲਾਂ ਤੇ ਪੁਰਾਣੀਆਂ ਹੋ ਗਈਆਂ ਗੱਲਾਂ ਜਿਹੜੀਆਂ ਖਾਣਾ ਨਹੀਂ ਖਾਣਾ ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਹੁਣ ਲੋਕ ਸਿਆਣੇ ਨੇ, ਉਹ ਤਾਂ ਐਵੇਂ ਕੁੱਜੇ 'ਚ ਰਹਿੰਦੇ ਸੀ ਲੋਕ, ਉਹਨਾਂ ਦੀਆਂ ਗੱਲਾਂ।